ਲੜੀ ਨਹੀਂ ਜੀ ਘਟਨਾ ਜਿੱਥੇ ਹੋਈ ਹੈ ਇਹ ਦਾਤੀ ਕੋਈ ਮਤਲਬ 3 ਕੋਈ 3 ਵਜੇ 3:31 ਮਿੰਟ ਟਾਈਮ ਸੀ ਤੇ ਕੋਈ ਇੱਕ ਮੁੰਡਾ ਕਾਇਆ ਵਾ ਜਲ ਜਲ ਸੀਸੀਟੀਵੀ ਚ ਆਇਆ ਦਾ ਉਦੋਂ ਕਿੰਨੀ ਘਰਾੜ ਸੀ ਔਰ ਉਹ ਅੰਦਰ ਗਿਆ ਵਾ 3:34 ਮਿੰਟ ਦੋ ਪਰ ਉਹ ਮੋਟਰਸਾਈਕਲ ਚੁੱਕ ਕੇ ਲਾਇਆ ਤੇ 3 ਮਿੰਟ ਦੇ ਵਿੱਚ ਦੋ ਲੋਕ ਨੇ ਖੋਲੇ ਨੇ ਇੱਕ ਹੈਂਡਲ ਵਾਲਾ ਇੱਕ ਥੱਲੇ ਵਾਲਾ ਖਾਲੀ ਹੈ ਨਹੀਂ ਹਰ ਰੋਜ਼ ਬਟਾਲਾ ਦੇ ਵਿੱਚ ਕੋਈ ਨਾ ਕੋਈ ਇੱਕ ਦੋ ਤਿੰਨ ਚਾਰ ਵਾਰ ਤਾਂ ਹੋ ਰਹੀਆਂ ਨੇ ਕੋਈ ਇੱਕ ਦਿਨ ਅਸਾਂ ਮਹਿਫੂਜ਼ ਨਹੀਂ ਆ ਰਿਆ ਕਦੀ ਮੋਬਾਈਲ ਕਦੀ ਕਿਸੇ ਕੋਠੀ ਚ ਆ ਤੁਸੀਂ ਦੇਖਿਆ ਪਰਸੋਂ ਵੀ ਇੱਕ ਮਿਲ ਵਾਰਦਾਤ ਹੋਈ ਹੈ ਰਵਾ ਕਿਸੇ ਕੋਣੀ ਚ ਫੜੇ ਗਏ ਨੇ ਬੰਦੇ ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵਾਂ ਬਿ ਜਿਹੜੇ ਆ ਬੰਦੇ ਫੜੇ ਗਏ ਨੇ ਪਰਸੋਂ ਇਹ ਜਿਹੜਾ ਇਲਾਕਾ ਵੈ ਬੀਕੋ ਵਾਲਾ ਇਹਨਾਂ ਬੰਦਿਆਂ ਦੇ ਉੱਪਰ ਖਾਸ ਕਰਕੇ ਨਿਗਰਖੀ ਹੋ ਜਾਵੇ ਨਕੀਰ ਪਾਈ ਜਾਵੇ ਕਿਉਂਕਿ 100% ਦੇ ਵਿੱਚ ਜਿਹੜੇ ਬੰਦੇ ਇਹ ਸ਼ਾਮਲ ਨੇ ਕੋਈ ਵੀ ਦੇ ਨਾਲ ਛਣ ਜਾਂਦਾ ਜਿੱਦਣ ਬਟਾਲੇ ਦੇ ਵਿੱਚ ਕੋਈ ਖੋਹ ਨਹੀਂ ਦੀ ਕੋਈ ਮੋਬਾਈਲ ਕੋਈ ਚੈਨੀ ਜੋ ਕਿਸੇ ਕਿਸਨ ਦੀ ਕੋਲ ਲੂਟ ਪਾਰਟੀ ਨਹੀਂ ਦੀ ਪਈ ਕਿੱਦਾਂ ਦਾ ਹੁਲਿਆ ਸੀ ਜਿਹੜਾ ਇਹ ਚੁੱਕ ਕੇ ਲੂਹਿਆਂ ਨੇ ਮੂੰਹ ਬੰਨਿਆ ਸੀ ਨੇ ਆਪਣਾ ਜਗੜ ਜਗੜ ਪਾਈ ਸੀ ਇਸ ਤੋਂ ਪਹਿਲਾਂ ਇੱਕ ਮਨ ਮਤਲਬ ਸਾਡੇ ਬਿਆਰ ਦੇ ਵਿੱਚ ਹੀ ਮਤਲਬ ਸ਼ਰੇ ਆਮ ਤਿੰਨ ਮੁੰਡੇ ਆਏ ਲੋ ਮੋਟਰਸਾਈਕਲ ਦੇ ਔਰ ਮੋਟਰਸਾਈਕਲ ਉਹ ਚੁੱਕ ਕੇ ਆਪਣੇ ਇੱਕ ਦੁਕਾਨ ਦਾ ਮੋਬਾਈਲ ਚੁੱਕ ਕੇ ਤੇ ਦੌੜ ਗਏ ਨੇ ਕੋਈ ਉਹਨਾਂ ਨੂੰ ਕਿਸੇ ਕਿਸਨਾ ਕੋਈ ਗੋਫਰੀ ਪ੍ਰਸ਼ਾਸਨ ਦਾ ਤੁਹਾਨੂੰ ਕੋਈ ਡਰ ਨਹੀਂ ਤੁਹਾਨੂੰ ਇਹ ਨਹੀਂ ਲੱਗਦਾ ਪ੍ਰਸ਼ਾਸਨ ਰਾਤ ਨੂੰ ਇੱਕ ਫੇਰੇ ਫੇਰਾ ਹੀ ਮਾਰੇ ਚੱਕਰ ਦੇ ਵਿੱਚ ਦੇਖੋ ਜਿਹੜੀ ਪੀਸੀਆ ਰ ਆ ਫੇਰਾ ਮਾਰਦੀ ਆ ਲੇਕਿਨ ਉਹਨਾਂ ਹੂਟਰੇ ਦਾ ਤੇਜ਼ ਹੁੰਦਾ ਹੈ ਹੂਟਰ ਮਾਰਦੇ ਨੇ ਜਿਹੜਾ ਕੋਈ ਚੋਰੀ ਕਰਨ ਨੂੰ ਆਇਆ ਹੀ ਹੁੰਦਾ ਉਹ ਸੈਟ ਹੋ ਜਾਂਦਾ ਜਿਹਨਾਂ ਜਿੰਨਾ ਆਪਣੇ ਉਹ ਬੰਦੇ ਆਪਣੇ ਕੇਸ ਕਰ ਜਾਂਦੇ ਨੇ ਮੋਟਰਸਾਈਕਲ ਕਿਹੜਾ ਸੀ ਜਿਹੜਾ ਚੋਰੀਆ ਮੋਟਰ ਸਪਲੈਂਡਰ ਮੋਟਰਸਾਈਕਲ ਸੀ